Iran ਦੇ ਵਿੱਚ ਤਿੰਨ ਪੰਜਾਬੀ ਨੌਜਵਾਨਾਂ ਨੂੰ ਪਾਕਿਸਤਾਨੀ ਡੋਂਕਰਾਂ ਨੇ ਬੰਧਕ ਬਣਾ ਲਿਆ ਸੀਗਾ, ਜਿਸ ਤੋਂ ਬਾਅਦ ਕਿ ਉਹ ਪਰਿਵਾਰਕ ਮੈਂਬਰਾਂ ਨੂੰ ਫੋਨ ਕਰ ਰਹੇ ਸੀ ਅਤੇ ਲੱਖਾਂ ਰੁਪਏ ਦੀ ਡਿਮਾਂਡ ਜਿਹੜੀ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਸੀ, ਜਿਸ ਤੋਂ ਬਾਅਦ ਕਿ ਸਰਕਾਰ ਨੂੰ ਅਪੀਲ ਕੀਤੀ ਗਈ, ਗੁਹਾਰ ਲਗਾਈ ਗਈ ਪਰਿਵਾਰ ਦੇ ਵੱਲੋਂ ਕਿ ਉਹਨਾਂ ਦੇ ਬੱਚੇ ਜਿਹੜੇ ਉੱਥੋਂ ਛੁਡਵਾ ਕੇ ਲਿਆਂਦੇ ਜਾਣ, ਤੇ ਸਰਕਾਰ ਦੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਗਈ, ਜਿਸ ਦੇ ਚੱਲਦੇ ਕਿ ਉੱਥੇ ਦੀ ਤਹਿਰਾਨ ਪੁਲਿਸ ਦੇ ਵੱਲੋਂ ਇਹਨਾਂ ਨੌਜਵਾਨਾਂ ਨੂੰ ਛੁਡਾਇਆ ਗਿਆ ਤੇ ਹੁਣ ਇਹ ਵਾਪਸ ਆਪਣੇ ਦੇਸ਼ ਪਰਤ ਆਏ ਨੇ। ਤੇ ਇਹਨਾਂ ਦੇ ਵੱਲੋਂ ਪੂਰੀ ਆਪਣੀ ਹੱਡਬੀਤੀ ਜਿਹੜੀ ਆ ਉਹ ਦੱਸੀ ਗਈ ਕਿ ਕਿਵੇਂ ਇਹਨਾਂ ਨੂੰ ਬੰਧਕ ਬਣਾਇਆ ਗਿਆ ਸੀ ਤੇ ਕਿਵੇਂ ਕੁੱਟਮਾਰ ਜਿਹੜੀ ਆ ਡੋਂਕਰਾਂ ਦੇ ਵੱਲੋਂ ਇਹਨਾਂ ਦੇ ਨਾਲ ਕੀਤੀ ਗਈ ਹੈ, ਤੇ ਏਜੰਟ ਜਿਸ ਦੇ ਵੱਲੋਂ ਇਹਨਾਂ ਦੇ ਨਾਲ ਵੱਡਾ ਧੋਖਾ ਕੀਤਾ ਗਿਆ, ਆਸਟ੍ਰੇਲੀਆ ਜਾਣ ਦੇ ਨਾਂ ਤੇ ਇਹਨਾਂ ਦੇ ਨਾਲ ਵੱਡਾ ਧੋਖਾ ਹੋਇਆ ਅਤੇ ਲੱਖਾਂ ਰੁਪਏ ਇਹਨਾਂ ਦੇ ਜਿਹੜੇ ਆ ਉਹ ਡੁੱਬ ਗਏ ਆ, ਤੇ ਪਰਿਵਾਰਕ ਮੈਂਬਰ ਜਿਹੜੇ ਆ ਉਹ ਵੀ ਕਿਸ ਤਰ੍ਹਾਂ ਇੱਥੇ ਰੋ ਰੋ ਕੇ ਉਹਨਾਂ ਦਾ ਬੁਰਾ ਹਾਲ ਸੀਗਾ। ਤੇ ਹੁਣ ਸਰਕਾਰ ਦੇ ਵੱਲੋਂ ਜਿਹੜੀ ਇਹਨਾਂ ਸਰਕਾਰ ਨੇ ਉੱਥੇ ਦੀ ਤਹਿਰਾਨ ਪੁਲਿਸ ਨੂੰ ਜਿਹੜੀ ਅਪੀਲ ਕੀਤੀ ਸੀ, ਉਸ ਤੋਂ ਬਾਅਦ ਕਿ ਤਹਿਰੀਨ ਪੁਲਿਸ ਦੇ ਵੱਲੋਂ ਇਹਨਾਂ ਨੂੰ ਛੁਡਵਾ ਕੇ ਭਾਰਤ ਵਾਪਸ ਦੇਸ਼ ਲਿਆਂਦਾ ਗਿਆ ਤੇ ਇਹਨਾਂ ਨੌਜਵਾਨਾਂ ਦੇ ਵੱਲੋਂ ਪੂਰੀ ਹੱਡਬੀਤੀ ਜਿਹੜੀ ਆਪਣੀ ਸੁਣਾਈ ਗਈ ਆ। ਤੇ ਇਸ ਨੌਜਵਾਨ ਨੇ ਪੂਰੀ ਆਪਣੀ ਕਹਾਣੀ ਜਿਹੜੀ ਦੱਸੀ ਹੈ ਕਿ ਕਿਵੇਂ ਇਹਨਾਂ ਨੂੰ ਬੰਧਕ ਬਣਾਇਆ ਸੀ ਤੇ ਕਿਵੇਂ ਛੁਡਾਇਆ ਗਿਆ ਤੇ ਕਿਵੇਂ ਇਹਨਾਂ ਦੀ ਮਦਦ ਜਿਹੜੀ ਆ ਭਾਰਤ ਸਰਕਾਰ ਦੇ ਵੱਲੋਂ ਕੀਤੀ ਗਈ ਆ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਸਾਨੂੰ ਏਜੰਟ ਨੇ ਇਹ ਕਿਹਾ ਸੀ ਕਿ ਤੁਹਾਡੀ ਤਹਿਰਾਨ ਸਟੇਅ ਆ, ਉਹ ਤੋਂ ਬਾਅਦ ਡੇਢ ਦੋ ਘੰਟੇ ਦੀ ਸਾਡੀ ਉੱਥੇ ਸਟੇਅ ਆ, ਉਸ ਤੋਂ ਬਾਅਦ ਸਿਡਨੀ ਦੀ ਫਲਾਈਟ ਆ ਸਾਡੀ।
ਹੂੰ। ਅਤੇ ਉੱਥੇ ਜਦੋਂ ਤੁਸੀਂ ਉਤਰੇ ਸੀ, ਕਿੰਨਾ ਟਾਈਮ ਰੱਖਿਆ ਉਹਨਾਂ ਨੇ? ਕਿਹੜੇ ਬੰਦੇ ਉੱਥੇ ਤੁਹਾਨੂੰ ਲੈਣ ਆਏ ਸੀ?
ਜਦੋਂ ਅਸੀਂ ਉੱਥੇ ਪਹੁੰਚੇ ਤਾਂ ਫਿਰ ਏਜੰਟ ਨੇ ਸਾਨੂੰ ਕਿਹਾ ਕਿ ਤੁਹਾਡੀ ਫਲਾਈਟ ਡੇਢ ਦਿਨ ਦੀ ਆ, 3 ਤਰੀਕ ਦੀ ਤੁਹਾਡੀ ਇੱਥੋਂ ਹੁਣ ਹੋਣੀ ਆ, ਉਹ ਡਿਲੇਅ ਹੋ ਗਈ ਤੁਹਾਡੀ ਫਲਾਈਟ।
ਹੂੰ।
ਅਤੇ ਫਿਰ ਉਹ ਤੋਂ ਬਾਅਦ ਕਹਿੰਦਾ ਕਿ ਮੇਰੇ ਯਾਰ ਦੋਸਤ ਉੱਥੇ ਆਊਗੇ ਅਤੇ ਉਹ ਤੁਹਾਨੂੰ ਉੱਥੇ ਇੱਕ ਦੋ ਦਿਨ ਤੁਸੀਂ ਘੁੰਮ ਫਿਰ ਲਿਓ, ਫਿਰ 3 ਤਰੀਕ ਨੂੰ ਤੁਹਾਡੀ ਫਿਰ ਫਲਾਈਟ ਹੋ ਜੂਗੀ ਇੱਥੋਂ। ਅਤੇ ਅਸੀਂ ਕਿਹਾ ਅਸੀਂ ਇੱਦਾਂ ਕਿਸੇ ਨਾਲ ਨਹੀਂ ਜਾਣਾ। ਅਤੇ ਫਿਰ ਉਹਨੇ ਸਾਡੀ ਫੋਟੋ ਉਹਨਾਂ ਨੂੰ ਘੱਲੀ, ਉਹਨਾਂ ਨੇ ਸਾਨੂੰ ਸਾਡੀ ਫੋਟੋ ਦਿਖਾਈ ਅਤੇ ਫਿਰ ਉਹ ਕਹਿੰਦਾ ਕਿ ਉਹ ਤੁਹਾਨੂੰ ਫੋਟੋ ਦਿਖਾਊਗੇ ਕਿ ਮੇਰੇ ਬੰਦੇ ਆ ਅਤੇ ਇੱਦਾਂ ਦੇ ਡਰਨ ਦੀ ਕੋਈ ਗੱਲ ਨਹੀਂ, ਤੁਸੀਂ ਉਹਦੇ ਨਾਲ ਜਾ ਸਕਦੇ ਹੋ। ਫਿਰ ਉੱਥੋਂ ਸਾਨੂੰ ਦੋ ਜੋ ਵੀ Iran ਪੁਲਿਸ ਵਾਲੋਂ ਨੇ ਜਿਹਨਾਂ ਨੂੰ ਅਰੈਸਟ ਕੀਤਾ ਆ, ਅਤੇ ਉਹਦੇ 'ਚੋਂ ਦੋ ਬੰਦੇ ਉੱਥੇ ਸਾਨੂੰ ਲੈਣ ਆਏ ਸੀਗੇ ਅਤੇ ਅਸੀਂ ਉੱਥੇ ਗਏ ਅਤੇ ਉਹ ਸਾਨੂੰ ਬਾਹਰ ਏਅਰਪੋਰਟ ਦੇ ਬਾਹਰ ਗਏ ਅਤੇ ਉਹਨਾਂ ਨੇ ਸਾਨੂੰ ਉੱਥੋਂ ਕਾਰ 'ਚ ਲੈ ਕੇ ਗਏ ਅਤੇ ਡੇਢ ਕੁ ਘੰਟੇ ਦੀ ਜਦੋਂ ਅਸੀਂ ਟਰੈਵਲ ਕੀਤਾ ਅਤੇ ਉੱਥੇ ਇੱਕ ਉਹਨਾਂ ਦਾ ਹੋਰ ਬੰਦਾ ਸੀ ਇਰਾਨੀ, ਸੁਲਤਾਨ ਆ ਉਹਦਾ ਨਾਮ, ਅਤੇ ਉਹ ਜਿਹੜਾ ਉਹ ਜਸਪਾਲ ਅਤੇ ਹੁਸਨਪ੍ਰੀਤ ਆ, ਅਤੇ ਉਹਨਾਂ ਨੂੰ ਉਹਨਾਂ ਦੀ ਗੱਡੀ ਦੇ ਵਿੱਚ ਉਹਨਾਂ ਨੇ ਕਰਵਾ ਦਿੱਤਾ ਸੀਗਾ ਅਤੇ ਮੈਨੂੰ ਇਕੱਲਾ ਹੋਰ ਗੱਡੀ 'ਚ ਰੱਖਤਾ ਸੀਗਾ।
ਹੂੰ। ਹੂੰ। ਅੱਛਾ।
ਅਤੇ ਇੱਕ ਜਿਹੜੇ ਕਿਡਨੈਪਰ ਸੀਗੇ, ਇੱਕ ਇਰਾਨੀ ਸੀਗਾ ਸੁਲਤਾਨ, ਅਤੇ ਜਿਹੜੇ ਦੋ ਸੀਗੇ ਹੋਰ ਕਿਡਨੈਪਰ, ਹਾਜੀ ਔਰ ਸ਼ੇਰਾ।
ਹੂੰ।
ਹਾਜੀ ਔਰ ਮੈਂ ਡਰਾਈਵਰ ਔਰ ਮੈਂ ਇੱਕ ਗੱਡੀ 'ਚ ਅਸੀਂ ਬਹਿ ਗਏ, ਅਤੇ ਜਿਹੜੇ ਦੂਜੇ ਸੀਗੇ ਸੁਲਤਾਨ ਅਤੇ ਸ਼ੇਰਾ ਅਤੇ ਉਹਨਾਂ ਨੂੰ ਉਹ ਦੋ ਨਾਲ ਉਹਨਾਂ ਦੂਜੀ ਗੱਡੀ 'ਚ ਉਹਨਾਂ ਨੂੰ ਲੈ ਕੇ ਗਏ।
ਅੱਛਾ।
ਚੱਲ ਫਿਰ ਮੋਟਾ ਮੋਟਾ ਪੁੱਤ ਦੱਸ ਦੇ ਸਾਨੂੰ ਕਿੱਦਾਂ ਲੈ ਕੇ ਗਏ, ਕਿੱਦਾਂ ਨਹੀਂ ਦੱਸ।
ਫਿਰ ਉਹ ਸਾਨੂੰ ਲੈ ਗਏ, ਫਿਰ ਘੰਟਾ ਡੇਢ ਘੰਟਾ ਅਸੀਂ ਟਰੈਵਲ ਕੀਤਾ, ਫਿਰ ਸਾਨੂੰ ਕਿਸੇ ਘਰ ਜਿਹੇ 'ਚ ਲੈ ਗਏ ਅਤੇ ਉੱਥੇ ਫਿਰ
ਹੂੰ। ਪਤਾ ਸੀਗਾ ਕਿਹੜੇ ਸ਼ਹਿਰ 'ਚ ਰਹਿ ਰਹੇ ਸੀ, ਕਿਸ ਜਗ੍ਹਾ 'ਤੇ ਰੱਖਿਆ ਸੀ?
ਇੱਦਾਂ ਨਹੀਂ ਕੁਛ ਪਤਾ, ਤਹਿਰਾਨ ਦੀ ਸਿਟੀ ਆ ਜਿਹੜੀ।
ਅੱਛਾ, ਤਹਿਰਾਨ 'ਚ।
ਹਾਂਜੀ, ਤਹਿਰਾਨ ਤੋਂ ਜਦੋਂ ਅੱਗੇ ਸਿਟੀ ਜਦੋਂ ਲੰਘ ਜਾਂਦੀ ਉਸ ਤੋਂ ਬਾਅਦ ਪਤਾ ਨਹੀਂ ਕਿੱਧਰ ਲੈ ਕੇ ਗਏ।
ਅੱਛਾ, ਅਤੇ ਗਏ ਮਤਲਬ ਕਿ ਅੰਦਰ ਬੰਦ ਕਰਤਾ ਉਹਨਾਂ ਨੇ ਤੁਹਾਨੂੰ?
ਹਾਂ, ਨਹੀਂ, ਸਾਡੇ ਰਾਹ 'ਚ ਫੋਨ ਲੈ ਲਏ ਪਹਿਲਾਂ, ਕਹਿੰਦੇ ਕਿ ਸਿਕਿਉਰਿਟੀ ਲਈ ਲੈਣੇ ਆ।
ਹੂੰ।
ਅਤੇ ਫਿਰ ਧੀਰਜ ਜੋ ਏਜੰਟ ਆ, ਉਹਦਾ ਫੋਨ ਆਇਆ, ਉਹਨਾਂ ਮੇਰੀ ਗੱਲ ਹੋਈ ਅਤੇ ਕਹਿੰਦਾ ਫੋਨ ਆਪਣੇ ਇਹਨਾਂ ਨੂੰ ਦੇ ਦੇ, ਸਿਕਿਉਰਿਟੀ ਲਈ ਲੈਣੇ ਆ ਇਹਨਾਂ ਨੇ, ਕੋਈ ਇੱਦਾਂ ਦਾ ਚੱਕਰ ਨਹੀਂ। ਫਿਰ ਮੈਂ ਉਹਨੂੰ ਫੋਨ ਦੇ ਦਿੱਤਾ ਆਪਣਾ, ਫਿਰ ਪਾਸਵਰਡ ਵੀ ਸਾਡਾ ਇਹਨਾਂ ਨੇ ਲੈ ਲਿਆ।
ਹੂੰ। ਅਤੇ ਮਾਰ ਕੁੱਟ ਜਦੋਂ ਕਮਰੇ 'ਚ ਕਰਦੇ ਸੀ, ਖਾਣਾ ਵਗੈਰਾ ਦਿੰਦੇ ਸੀ, ਕੀ ਗੱਲਬਾਤ ਹੋਈ ਸੀ? ਪੈਸੇ ਦੀ ਕਹਿੰਦੇ ਮੰਗ ਕੀਤੀ ਜਾਂਦੀ ਸੀ।
ਹਾਂਜੀ, ਫਿਰ ਜਦੋਂ ਅਸੀਂ ਉੱਥੇ ਕਮਰੇ 'ਚ ਗਏ, ਇਹਨਾਂ ਨੇ ਸਾਨੂੰ ਪੁੱਛਿਆ ਕਿ ਤੁਹਾਡੇ ਕੋਲ ਕਿੰਨੇ ਪੈਸੇ ਆ, ਅਤੇ ਅਸੀਂ ਕਿਹਾ ਸਾਡੇ ਕੋਲ ਹਜ਼ਾਰ ਹਜ਼ਾਰ ਡੋਲਰ ਮੇਰੇ ਤੋਂ ਅਤੇ ਹੁਸਨ ਦੇ ਕੋਲ ਹਜ਼ਾਰ ਹਜ਼ਾਰ ਆਸਟ੍ਰੇਲੀਆ ਦੇ ਡੋਲਰ ਸੀਗੇ, ਅਤੇ ਜਿਹੜਾ ਮੁੰਡਾ ਜਸਪਾਲ ਸਿੰਘ ਆ, ਉਹਦੇ ਕੋਲ 1060 ਯੂਰੋ ਸੀਗੇ, ਅਤੇ ਇਹਨਾਂ ਨੇ ਸਾਡੇ ਕੋਲੋਂ ਉਹ ਉੱਥੇ ਲੈ ਲਏ।
ਹੂੰ।
ਅਤੇ ਫਿਰ ਉਹ ਤੋਂ ਬਾਅਦ ਸਾਨੂੰ ਮਾਰਨਾ ਕੁੱਟਣਾ ਫਿਰ।
ਕਿਸ ਚੀਜ਼ ਨਾਲ ਮਾਰਦੇ ਸੀ?
ਇਹ ਪਾਈਪ ਦੇ ਨਾਲ ਮਾਰਦੇ ਸੀਗੇ, ਬੈਲਟਾਂ ਦੇ ਨਾਲ ਮਾਰਦੇ ਸੀਗੇ, ਲੱਕੜ ਦੇ ਨਾਲ ਮਾਰਦੇ ਸੀਗੇ।
ਅੱਛਾ, ਇਹ ਹੋਟਲ 'ਚ ਰੱਖਿਆ ਹੋਇਆ ਜਾਂ ਕਿਸੇ ਘਰ ਦੇ ਵਿੱਚ ਰੱਖਿਆ ਹੋਇਆ ਸੀ?
ਨਹੀਂ, ਕਿਸੇ ਜਿੱਦਾਂ ਕਮਰਾ ਆ, ਕਮਰੇ 'ਚ ਹੀ ਬੰਦ ਕੀਤਾ ਸੀ ਸਾਨੂੰ।
ਹੂੰ।
ਅਤੇ
ਹੋਰ ਵੀ ਲੜਕੇ ਸੀ ਤਿੰਨ ਤੁਹਾਡੇ ਨਾਲ ਤੋਂ ਇਲਾਵਾ?
ਨਹੀਂ, ਜਦੋਂ ਅਸੀਂ ਪਹਿਲਾਂ ਉੱਥੇ ਗਏ, ਮਤਲਬ 13 ਦਿਨ ਇਹਨਾਂ ਨੇ ਸਾਨੂੰ ਇੱਕ ਘਰ 'ਚ ਰੱਖਿਆ, ਅਤੇ ਉਸ ਤੋਂ ਬਾਅਦ ਸਾਨੂੰ 13ਵੇਂ ਦਿਨ ਸਾਨੂੰ ਇਹ ਕਿਸੇ ਹੋਰ ਘਰ 'ਚ ਲੈ ਗਏ।
ਹੂੰ।
ਫਿਰ ਜਦੋਂ ਸਾਨੂੰ ਉੱਥੇ 17 ਦਿਨ ਹੋ ਗਏ, ਮਤਲਬ ਦੂਜੇ ਘਰ ਅਤੇ ਇੱਧਰਲੇ ਘਰ 17 ਦਿਨ ਹੋ ਗਏ, ਅਤੇ ਫਿਰ ਇਹਨਾਂ ਨੇ ਉੱਥੇ ਹੋਰ 10-11 ਪਾਕਿਸਤਾਨੀ ਹੋਰ ਲਿਆਂਦੇ ਕਿਡਨੈਪ ਕਰਕੇ।
ਹੂੰ। ਅਤੇ ਏਜੰਟ ਪਾਕਿਸਤਾਨ ਦੇ ਸੀਗੇ ਸਾਰੇ?
ਇਹ ਜੋ ਧੀਰਜ, ਕਮਲ ਅਟਵਾਲ, ਇਹਨਾਂ ਦੇ ਪਾਕਿਸਤਾਨੀ ਏਜੰਟ ਦੇ ਨਾਲ ਹੈਗੀ ਆ ਗੱਲਬਾਤ, ਅਤੇ ਇਹ ਸਾਰੇ ਮਿਲੇ ਹੋਏ ਆ।
ਹੂੰ। ਹੂੰ। ਅਤੇ ਹੋਰ ਵੀ ਮਤਲਬ ਕਿ ਪੈਸੇ ਦੀ ਮੰਗ, ਕਿੰਨੇ ਕੁ ਪੈਸੇ ਤੁਹਾਡੇ ਤੋਂ ਮੰਗਦੇ ਸੀ?
ਪਹਿਲਾਂ ਇਹ ਸਾਡੇ ਕੋਲੋਂ 2 ਕਰੋੜ ਮੰਗਦੇ ਸੀਗੇ, ਫਿਰ 1 ਕਰੋੜ 'ਤੇ ਆਏ, ਫਿਰ ਉਸ ਤੋਂ ਬਾਅਦ ਕਹਿੰਦੇ 54 ਲੱਖ ਰੁਪਈਆ, ਅਤੇ ਫਿਰ ਅਸੀਂ ਸਾਡੇ ਘਰਦਿਆਂ ਨੇ ਇਹਨਾਂ ਨੂੰ ਲੱਖ ਰੁਪਈਆ ਪਾਇਆ ਸੀਗਾ, ਅਤੇ ਇਹ ਕਹਿੰਦੇ ਸਾਡੇ ਅਕਾਊਂਟ 'ਚ ਨਹੀਂ ਆਇਆ।
ਹੂੰ। ਹੂੰ।
ਫਿਰ ਉਸ ਤੋਂ ਬਾਅਦ ਸਾਡੇ ਘਰ ਦੇ ਡਰ ਗਏ ਕਿ ਇਹ ਲੱਖ ਰੁਪਈਆ ਲੈ ਕੇ ਮੁੱਕਰ ਗਿਆ, ਕਿ ਜੇ ਇੰਨੇ ਪੈਸੇ ਇਹਨਾਂ ਨੂੰ ਦੇਵਾਂਗੇ ਅਗਾਂਹ ਫਿਰ ਇਹਨਾਂ ਨੇ ਕੁਛ ਦੱਸਣਾ ਪੈਸੇ।
ਫਿਰ ਤੁਸੀਂ ਘਰ ਸੰਪਰਕ ਕਿਸ ਤਰ੍ਹਾਂ ਉਹਨਾਂ ਨੇ ਕਰਵਾਇਆ ਸੀ ਤਾਂ?
ਉਹ ਸਾਨੂੰ ਕੁੱਟਦੇ ਸੀਗੇ, ਕੁੱਟ ਕੇ ਉਹਨਾਂ ਨੇ ਕਹਿਣਾ ਘਰੇ ਇੱਦਾਂ ਗੱਲ ਕਰੋ, ਘਰਦਿਆਂ ਨੂੰ ਗਾਲਾਂ ਕਢਾਉਂਦੇ ਸੀਗੇ ਸਾਡੇ ਤਿੰਨਾਂ ਦੇ ਕੋਲੋਂ।
ਹੂੰ।
ਬਹੁਤ ਟੋਰਚਰ ਕਰਦੇ ਸੀਗੇ, ਮਾਰਦੇ ਸੀ, ਪਾਈਪਾਂ ਨਾਲ ਕੁੱਟਦੇ ਸੀ, ਕਦੀ ਪਾਣੀ ਦੇ ਵਿੱਚ ਇੱਦਾਂ ਮੂੰਹ ਦੇ ਕੇ ਕਰਦੇ ਸੀ, ਕਦੀ ਕੁਛ ਚਾਕੂ ਮਾਰੇ, ਮੇਰੀ ਕੱਟ ਲੱਗੇ ਆ, 5 ਕੱਟ ਲੱਗੇ ਆ ਮੇਰੇ ਚਾਕੂ ਦੇ।
ਹੂੰ। ਤੇ ਭੱਜਣ ਦੀ ਕੋਸ਼ਿਸ਼ ਨਹੀਂ ਕੀਤੀ ਕਦੇ ਉੱਥੇ ਵੀ ਚਲੋ ਬਾਹਰ ਪੁਲਿਸ ਨੂੰ ਕੰਪਲੇਨ ਕਰੀਏ?
ਨਹੀਂ, ਉੱਥੋਂ ਭੱਜ ਨਹੀਂ ਸੀ ਸਕਦੇ ਕਿਉਂਕਿ ਅੰਦਰ ਹੀ ਉਹਨਾਂ ਨੇ ਸਾਨੂੰ ਲੋਕ ਕਰਕੇ ਰੱਖਿਆ ਹੋਇਆ ਸੀਗਾ।
ਜੀ, ਤੇ ਹੁਣ ਜਦੋਂ ਵਾਪਸ ਆਏ ਤਾਂ ਕਿਸ ਤਰ੍ਹਾਂ ਤੁਹਾਨੂੰ ਪੁਲਿਸ ਨੇ ਲੱਭਿਆ ਉੱਥੇ?
ਹਾਂਜੀ, ਸਾਨੂੰ ਤਹਿਰਾਨ ਦੀ CID ਨੇ ਸਾਨੂੰ ਉੱਥੋਂ ਰੈਸਕਿਊ ਕੀਤਾ।
ਹੂੰ। ਹਾਂ।
ਅਤੇ ਜਿੱਦਾਂ ਇੱਕ ਬੰਦਾ ਇਹਨਾਂ ਦਾ ਜਿਹੜਾ ਇਰਾਨੀ ਹੁੰਦਾ ਸੀਗਾ, ਉਹ ਇੱਦਾਂ ਨਾ ਇਹਨਾਂ ਦੀ ਤਾਕੀ ਖੜਕਾਉਂਦਾ ਹੁੰਦਾ ਸੀਗਾ ਅਤੇ ਪੁਲਿਸ ਆਈ, ਪੁਲਿਸ ਨੇ ਪਹਿਲਾਂ ਗੇਟ ਖੜਕਾਇਆ, ਇਹਨਾਂ ਨੇ ਖੋਲ੍ਹਿਆ ਨਹੀਂ, ਉਹਨੇ ਫਿਰ ਤਾਕੀ ਖੜਕਾਈ, ਇਹਨਾਂ ਨੂੰ ਲੱਗਾ ਕਿ ਸੁਲਤਾਨ ਆ ਗਿਆ ਜਿਹੜਾ ਇਹਨਾਂ ਦਾ ਇਰਾਨੀ ਇੱਕ ਬੰਦਾ ਆ, ਅਤੇ ਫਿਰ ਇਹਨਾਂ ਨੇ ਗੇਟ ਖੋਲ੍ਹਿਆ। ਫਿਰ ਜਿੱਦਾਂ ਹੀ ਗੇਟ ਖੋਲ੍ਹਿਆ, ਫਿਰ ਇਹ CID ਵਾਲੇ ਸਾਰੇ ਉੱਥੇ ਆਏ, ਉਹਨਾਂ ਨੇ ਸਾਨੂੰ ਰੈਸਕਿਊ ਕੀਤਾ ਉੱਥੋਂ।
ਤੇ ਜਿਹੜੇ ਉੱਥੇ ਬੰਦੇ ਰਹੇ ਹੋਰ ਜਿਹੜੇ ਦੇਖਭਾਲ ਕਰਦੇ ਸੀ ਤੁਹਾਨੂੰ, ਜਦ ਏਜੰਟ ਸੀਗੇ, ਉਹ ਵੀ ਕੋਈ ਗ੍ਰਿਫਤਾਰ ਕੀਤਾ ਉਹਨਾਂ ਨੇ?
ਨਹੀਂ, ਜਿਹੜੇ ਉੱਥੇ ਜਿਨ੍ਹਾਂ ਨੇ ਸਾਨੂੰ ਕਿਡਨੈਪ ਕੀਤਾ ਸੀਗਾ, ਪਾਕਿਸਤਾਨੀ ਕਿਡਨੈਪ ਹੋਏ ਆ, ਜਿਹੜਾ ਇਰਾਨੀ ਸੀਗਾ ਉਹ ਫਰਾਰ ਆ।
ਅੱਛਾ, ਉਹਨਾਂ ਨੂੰ ਪੁਲਿਸ ਨੇ ਅਰੈਸਟ ਕਰ ਲਿਆ।
ਹਾਂਜੀ, ਉਹਨਾਂ ਨੂੰ CID ਵਾਲਿਆਂ ਨੇ ਅਰੈਸਟ ਕੀਤਾ।
ਅੱਛਾ, ਤੇ ਫਿਰ ਉਸ ਤੋਂ ਬਾਅਦ ਇੰਡੀਅਨ ਐਮਬੈਸੀ ਵੀ ਆਈ ਸੀ ਉੱਥੇ?
ਹਾਂਜੀ, ਇੰਡੀਅਨ ਐਮਬੈਸੀ ਆਈ, ਉਹਨਾਂ ਨੇ ਸਾਨੂੰ ਉੱਥੋਂ ਜ਼ਿੰਮੇਵਾਰੀ ਲਈ ਸਾਡੀ ਸਾਰੀ, ਉਹ ਸਾਨੂੰ ਫਿਰ ਉੱਥੋਂ ਬਹੁਤ ਸਾਥ ਦਿੱਤਾ ਇੰਡੀਅਨ ਐਮਬੈਸੀ ਨੇ, ਸਿਧਾਰਥ ਸਰ ਨੇ ਤਾਂ ਬਹੁਤ ਜ਼ਿਆਦਾ ਹਮਾਰਾ ਕੀਆ ਹੈ।
ਬਹੁਤ ਸਾਥ ਦਿੱਤਾ, ਮੋਟੀ ਗੱਲ ਹੈ।
ਹਾਂ, ਅੱਛਾ, ਕੀ ਕਹਿਣਾ ਫਿਰ ਭਾਰਤ ਸਰਕਾਰ ਦਾ ਤੇ ਧੰਨਵਾਦ ਕਰਨਾ ਚਾਹੁੰਦੇ ਹੋ?
ਹਾਂਜੀ, ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ, ਉਹਨਾਂ ਨੇ ਸਾਡਾ ਬਹੁਤ ਕੀਤਾ, ਮਤਲਬ ਇਹ ਐਜ਼ ਆ ਫੈਮਿਲੀ ਉਹਨਾਂ ਨੇ ਸਾਡੇ ਨਾਲ ਟਰੀਟ ਕੀਤਾ ਬਹੁਤ ਵਧੀਆ। ਤਹਿਰਾਨ ਦੀ ਪੁਲਿਸ ਦਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ, ਉਹਨਾਂ ਦਾ ਬਿਹੇਵੀਅਰ ਬਹੁਤ ਚੰਗਾ ਆ, ਉੱਦਾਂ ਵੀ ਉਹਨਾਂ ਨੇ ਸਾਡੀ ਪੂਰੀ ਸਪੋਰਟ ਕੀਤੀ, ਸਾਡੀ ਸਾਰੀ ਸੁਣਵਾਈ ਉਹਨਾਂ ਨੇ ਕੀਤੀ।
ਅਸੀਂ ਬਹੁਤ ਧੰਨਵਾਦ ਕਰਦੇ ਹਾਂ Iran ਐਮਬੈਸੀ ਦਾ ਤਾਂ ਆਪਣੀ ਇੰਡੀਅਨ ਮੋਦੀ ਸਰਕਾਰ ਦਾ, ਜਿਹੜੀ ਸਾਡੇ ਬੱਚਿਆਂ ਦੀ ਇੰਨੀ ਹੈਲਪ ਕਰਕੇ ਤੇ ਸਾਨੂੰ ਬੱਚੇ ਸਹੀ ਸਲਾਮਤ ਘਰਾਂ ਨੂੰ ਵਾਪਸ ਲਿਆਂਦੇ। ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਮੋਦੀ ਸਰਕਾਰ ਦਾ।
ਜੀ, ਕਿੰਨੇ ਪੈਸੇ ਲਾ ਕੇ ਟੋਟਲ ਭੇਜਿਆ ਸੀ ਬਾਹਰ?
18 ਲੱਖ।
18 ਲੱਖ ਰੁਪਏ?
ਹਾਂਜੀ।
ਜੀ, ਤੇ ਕਿੰਨਾ ਟਾਈਮ ਰਹੇ ਫਿਰ ਬਾਹਰ ਇਹ? ਜਦੋਂ Iran 'ਚ ਫਸੇ ਸੀ, ਕਿੰਨਾ ਟਾਈਮ ਫਸੇ ਰਹੇ?
2 ਮਹੀਨੇ ਬਾਅਦ ਤਕਰੀਬਨ ਆਏ ਆ। ਪਹਿਲੀ ਤਰੀਕ ਨੂੰ 2 ਮਹੀਨੇ ਇਹਨਾਂ ਨੂੰ ਹੋ ਜਾਣੇ ਸੀ ਉੱਥੇ।
ਹੂੰ। ਜੀ, ਤੇ ਜਦੋਂ ਇਹ ਚੱਲ ਰਿਹਾ ਸੀ, ਉਸ ਤੋਂ ਬਾਅਦ ਤੁਹਾਡੀ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੁੰਦੀ ਰਹੀ ਇਸ ਨੂੰ ਲੈ ਕੇ, ਵਾਪਸ ਬੁਲਾਉਣ ਨੂੰ ਲੈ ਕੇ?
ਹਾਂਜੀ। ਹਾਂਜੀ, ਪ੍ਰਸ਼ਾਸਨ ਨਾਲ ਹੁੰਦੀ ਸੀ, ਪਰ ਅਜੇ ਤੱਕ ਵੀ ਪ੍ਰਸ਼ਾਸਨ ਤੋਂ ਤਾਂ ਕੁਛ ਨਹੀਂ ਹੋਇਆ। ਹਾਂਜੀ।
ਜੀ, ਇਹ ਜਿੰਨਾ ਇਹਨਾਂ ਨੇ ਲਿਆਂਦਾ ਭਾਰਤ ਸਰਕਾਰ ਦੀ ਕਰ?
ਹਾਂਜੀ, ਭਾਰਤ ਕੇਂਦਰ ਸਰਕਾਰ ਨੇ ਸਾਡੀ ਬਹੁਤ ਹੈਲਪ ਕੀਤੀ, ਉਹਨੇ ਉੱਧਰ ਦੀ ਸਰਕਾਰ ਨਾਲ, Iran ਸਰਕਾਰ ਨਾਲ ਤੇ ਮਨਜਿੰਦਰ ਸਿੰਘ ਸਿਰਸਾ ਉਹਨੇ ਕੀਤਾ ਹੀ ਆਪਣੇ ਹਿਸਾਬ ਨਾਲ ਜਿੱਦਾਂ ਉਹਨਾਂ ਕਰਦੇ ਆ, ਉਹਨੇ ਵੀ ਸਾਡੀ ਹੈਲਪ ਕੀਤੀ ਆ।
ਹੂੰ।
ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਪਰ ਹੁਣ ਜਿੱਦਾਂ ਲੜਾਈ ਦਾ ਮਾਹੌਲ ਉੱਥੇ ਹੋ ਗਿਆ ਸੀਗਾ ਤਾਂ ਫਿਰ ਤਾਂ ਬਹੁਤ ਔਖੇ। ਸਾਡੀ ਭਾਰਤ ਸਰਕਾਰ ਨੇ ਇੰਨਾ ਜ਼ਿੰਮੇਵਾਰੀ ਲਈ ਆ ਤੇ ਸਾਡੇ ਬੱਚੇ ਸਹੀ ਸਲਾਮਤ ਸਾਨੂੰ ਮਿਲ।
ਤੇ ਜਿਹੜਾ ਏਜੰਟ ਸੀਗਾ ਉਹ ਫਰਾਰ ਹੈ ਇਸ ਵੇਲੇ ਜਿਹਨੇ ਭੇਜਿਆ ਸੀ?
ਹਾਂਜੀ। ਹਾਂਜੀ।
ਤੇ ਤੁਸੀਂ ਕੰਪਲੇਨ ਦਰਜ ਕਰਵਾਈ ਉਹਦੇ ਖਿਲਾਫ?
ਹਾਂਜੀ, FIR ਦਰਜ ਆ।
ਜੀ।
ਹਾਂਜੀ।
ਤੇ ਉਹਦੇ ਕਿਸੇ ਕੋਈ ਪਰਿਵਾਰਕ ਮੈਂਬਰ ਦਾ ਨਹੀਂ ਪਤਾ ਕਿੱਥੋਂ ਦਾ ਸੀਗਾ ਰਹਿਣਾ ਦਾ, ਉਹਨਾਂ ਨਾਲ ਸੰਪਰਕ ਹੋਇਆ ਹੋਵੇ?
ਨਹੀਂ, ਇਹਨਾਂ ਦਾ ਹੀ ਪਤਾ ਸੀ, ਇਹ ਦੋਨੋਂ ਭਰਾ ਸੀਗੇ, ਰਹਿੰਦੇ ਸੀਗੇ ਪਿੱਪਲਾਂ ਵਾਲਾ ਆਦਰਸ਼ ਕਲੋਨੀ ਦੇ ਵਿੱਚ ਇਹਨਾਂ ਦੀ ਕੋਠੀ ਆ। ਉੱਥੋਂ ਦੇ ਮਾਂ ਪਿਓ ਵੀ ਇਹਦੇ ਸੀਗੇ, ਸਾਰੇ ਇਹ ਜਿੱਦੇ ਲਾ ਕੇ ਘਰ ਨੂੰ ਫਰਾਰ।
ਪਰ ਇਹ ਤੁਹਾਡੇ ਬੱਚਿਆਂ 'ਤੇ ਜ਼ੁਲਮ ਬਹੁਤ ਢਾਇਆ ਉਹਨਾਂ ਏਜੰਟਾਂ ਨੇ ਕਿ ਜਿਸ ਤਰ੍ਹਾਂ ਮਾਰੇ ਹੋਏ, ਚਾਕੂ ਮਾਰੇ ਹੋਏ।
ਹਾਂਜੀ, ਬੱਚਿਆਂ 'ਤੇ ਤਾਂ ਬਹੁਤ ਜ਼ੁਲਮ, ਇਹਨਾਂ ਨੂੰ ਤਾਂ ਦਿੱਤਾ ਹੀ ਨਹੀਂ, ਪਾਣੀ ਵੀ ਨਹੀਂ ਸੀ ਕਹਿੰਦੇ ਪੀਣ ਨੂੰ ਦਿੰਦੇ, ਜਿੱਦਾਂ ਜਿੱਦਾਂ ਦੇ ਇਹ ਦੱਸਦੇ ਆ ਵੀ ਜ਼ੁਲਮ ਸਾਡੇ ਨਾਲ ਹੋਏ ਆ।
ਹੂੰ ਹੂੰ
ਹੁਣ ਅਸੀਂ ਇਹ ਹੀ ਕਹਿੰਦੇ ਆ ਪ੍ਰਸ਼ਾਸਨ ਤਾਂ ਪਰ ਨਹੀਂ ਉਹਨਾਂ ਨੂੰ ਫੜ ਹੀ ਨਹੀਂ ਸਕਦਾ ਏਜੰਟ ਨੂੰ, ਤਾਂ ਵੀ ਜੋ ਉਹਦੀ ਬਣਦੀ ਕਾਰਵਾਈ ਹੈ ਇਹਨਾਂ ਦੇ ਮੁਤਾਬਕ ਤਾਂ ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਹੈ ਨਾ। ਪੈਸੇ ਤਾਂ ਬਾਅਦ ਦੀ ਗੱਲ ਵਾ, ਚਲੋ ਬੱਚਾ ਜਾਨ ਬਚ ਗਈ ਇਹਦੀ, ਪਹਿਲਾਂ ਤਾਂ ਉਹਨੂੰ ਫੜ ਕੇ ਇਹਨਾਂ ਨੂੰ ਸਾਡੇ ਪ੍ਰਸ਼ਾਸਨ ਨੂੰ ਚਾਹੀਦਾ।
ਹੂੰ।
ਉਹ ਦੋਸ਼ੀ ਅਜੇ ਤੱਕ ਫੜ ਹੀ ਨਹੀਂ ਹੋਇਆ ਇਹਨਾਂ ਦੇ ਕੋਲ।
ਜਿਹੜੇ ਪੈਸੇ ਲਾਏ ਸੀਗੇ ਤੁਹਾਡੇ ਇਹ ਪਰਿਵਾਰ 'ਚ ਜਿੱਦਾਂ ਕੌਣ ਕੰਮ ਕਾਰ ਕੀ ਕਰਦੇ, ਸੋਰਸ ਆਫ ਇਨਕਮ ਕੀ ਹੈਗਾ?
ਸਾਡੀ ਇਹਨਾਂ ਦੇ ਪਾਪਾ ਪਹਿਲਾਂ ਦੁਬਈ 'ਚ ਸੀਗੇ।
ਹੂੰ
ਹਾਂਜੀ, ਤਾਂ ਫਿਰ ਥੋੜ੍ਹੀ ਅਸੀਂ ਸਾਰੇ ਰਿਸ਼ਤੇਦਾਰ ਕੋਈ ਏਜੰਟ ਨੇ ਸਾਡੇ ਨਾਲ ਗੱਲ ਹੀ ਪਹਿਲੇ ਦਿਨ ਤੋਂ ਇਹ ਕੀਤੀ ਸੀ ਕਿ ਵੀ ਮੈਂ ਕੈਸ਼ ਲੈਣਾ ਤਾਂ ਤੁਸੀਂ ਪੈਸੇ ਇਕੱਠੇ ਕਰਨੇ ਸ਼ੁਰੂ ਕਰ ਦਿਓ।
ਹੂੰ।
ਫਿਰ ਅਸੀਂ ਰਿਸ਼ਤੇਦਾਰਾਂ ਨੇ ਸਾਡੀ ਬਹੁਤ ਹੈਲਪ, ਸਾਰਿਆਂ ਨੇ ਕੈਸ਼ ਦਿੱਤੀ, ਚਲੋ।